ਤੁਸੀਂ ਪਹਿਲਾਂ ਆਪਣੇ ਬਾਰੇ ਕੁਝ ਜਾਣਕਾਰੀ ਦਿਓ ਕਿ ਜੋ ਤੁਸੀਂ ਸੰਗਤ ਦੇ ਨਾਲ ਸਾਂਝ ਪਾਉਣਾ ਚਾਹੁੰਦੇ ਹੋ।
ਮੈਂ ਪੂਰਨ ਸਿੰਘ ਦੇਸਲ ਉੱਨੀ ਸੌ ਅਠਾਸੀ ਤੋਂ ਲੈ ਕੇ ਬਾਨਵੇਂ ਤੱਕ ਬਤੌਰ ਡਰਾਈਵਰ ਆਸ਼ੂਤੋਸ਼ ਦਾ ਰਿਹਾ ਜੀ। ਮੈਂ ਬਰਕਤ ਸਿੱਧੂ ਜੀ ਕੋਲ ਸੰਗੀਤ ਸਿੱਖਦਾ ਹੁੰਦਾ ਸੀ। ਉੱਥੇ ਕੋਈ ਇੱਕ ਨਾਲ ਸਾਡੇ ਸੱਜਣ ਸੀਗਾ ਤੇ ਉਹ ਮੈਨੂੰ ਪ੍ਰੇਰਨਾ ਦੇ ਕੇ ਤੇ ਆਸ਼ੂਤੋਸ਼ ਦੇ ਡੇਰੇ ਵਿੱਚ ਲੈ ਆਇਆ, ਤੇ ਉਸ ਤੋਂ ਬਾਅਦ ਮੈਨੂੰ ਡਰਾਈਵਰੀ ਦਾ ਮੌਕਾ ਮਿਲਿਆ। ਉਹਨਾਂ ਨੇ ਮੈਨੂੰ ਡਰਾਈਵਰ ਸਿਲੈਕਟ ਕਰ ਲਿਆ ਸਿਲੈਕਟ ਕਰ ਲਿਆ ਤੇ ਕੁਛ ਬਾਨਵੇਂ ਦੇ ਵਿੱਚ ਮੇਰਾ ਇਹਨਾਂ ਦੇ ਨਾਲ ਵਿਵਾਦ ਖੜਾ ਹੋ ਗਿਆ। ਉਹ ਇਹੋ ਜਿਹੇ ਇਹਨੇ ਕਰਕਰਮ ਕੀਤੇ, ਜਿਹੜੇ ਕੰਮ ਕੀਤੇ ਜਿਹੜੇ ਸਹਿਣ ਨਾ ਹੋ ਸਕੇ। ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ ਵੀ ਇਹਦੇ ਨਾਲ ਮੈਂ ਉਸ ਤੋਂ ਬਾਅਦ ਰਵਾਂ। ਤੇ ਡੇਰਾ ਪਹਿਲਾਂ ਇੱਥੇ ਆ ਨਾਲ ਹੀ ਘਰ ਆ ਇੱਥੇ ਲਾਗੇ ਵਿੱਚ ਸ਼ੀਂਬੇ ਮਹੱਲੇ 'ਚ ਹੀ, ਆ ਦਸ ਘਰ ਛੱਡ ਕੇ ਆ ਜੀ ਡੇਰਾ ਪਹਿਲਾਂ ਛੋਟਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਡੇਰਾ ਉਹ ਲਿਆ, ਇਹ ਨੂਰ ਮਹਿਲ ਦੇ ਵਿੱਚ ਸੀਗਾ,
ਉਸ ਵੇਲੇ ਤੁਸੀਂ ਵੀ ਨੂਰਮਹਿਲ ਸੀਗੇ?
ਨੂਰ ਮਹਿਲ 'ਚ ਹੀ ਸੀਗਾ ਜੀ। ਮੈਂ ਤੇ ਪਿੰਡ ਮੇਰਾ ਤੇ ਦੇਸਲ ਪਿੰਡ ਆ ਕਪੂਰਥਲੇ ਦੇ ਵਿੱਚ, ਤੇ ਮੈਨੂੰ ਇੱਥੋਂ jalandhar ਤੋਂ ਇਹ ਲੈ ਕੇ ਆਏ ਆ।
ਅਠਾਸੀ ਤੋਂ ਬਾਨਵੇਂ ਤੱਕ ਤੁਸੀਂ ਨਾਲ ਰਹੇ ਹੋ। ਅਠਾਸੀ ਸਾਲਾਂ ਦੇ ਵਿੱਚ ਕੁਝ ਹੋਰ ਇਹੋ ਜਿਹਾ ਨਹੀਂ ਦੇਖਿਆ ਕਿ ਜਿਹੜਾ ਤੁਹਾਨੂੰ ਪਹਿਲਾਂ ਕੋਈ ਆਪੱਤੀ ਲੱਗੀ ਹੋਵੇ?
ਉਹ ਸ਼ੱਕ ਸੀ ਮੈਨੂੰ ਇਹਦੇ ਤੇ, ਜਿੱਦਾਂ ਲੜਕੀ ਸੀਗੀ ਦਿੱਲੀ ਤੋਂ ਆਈ ਹੋਈ, ਉਹਦੇ ਤੇ ਸ਼ੱਕ ਸੀਗੀ। ਤੇ ਇੱਕ ਦਿਨ ਫਿਰ ਦਿੱਲੀ ਜਦੋਂ ਅਸੀਂ ਗਏ ਆ, ਰਜੌਰੀ ਗਾਰਡਨ ਟੀ ਅੱਠ ਦੇ ਵਿੱਚ ਰਹਿੰਦੇ ਸੀ ਅਸੀਂ, ਛੋਟੀ ਜਿਹੀ ਕੋਠੀ ਦੇ ਵਿੱਚ। ਉੱਥੇ ਮੈਨੂੰ ਮੇਰਾ ਪਹਿਰਾ ਲੱਗਾ ਸੀਗਾ ਗਿਆਰਾਂ ਤੋਂ ਇੱਕ ਵਜੇ ਤੱਕ। ਤੋ ਉਹ ਪਹਿਰੇ ਦੇ ਵਿੱਚ ਹੀ ਜਿੱਦਾਂ ਮਤਲਬ ਉਹ ਲੜਕੀ ਇਹਦੇ ਅੰਦਰ ਚਲੇ ਗਈ, ਉੱਥੋਂ ਹੀ ਵਿਵਾਦ ਖੜਾ ਹੋ ਗਿਆ। ਮੈਨੂੰ ਉਹ ਜਿਹੜਾ ਕੰਮ ਇਹਦਾ ਚੰਗਾ ਸਾਧਾਂ ਵਾਲਾ ਨਹੀਂ ਲੱਗਾ, ਬਦਮਾਸ਼ਾਂ ਵਾਲਾ ਕੰਮ ਸੀਗਾ। ਮੈਂ ਉਸ ਵੇਲੇ ਹੀ ਇਹਦੇ ਛੱਡ ਕੇ ਤੇ ਦਿੱਲੀੋਂ ਵਾਪਸ punjab ਆ ਗਿਆ। ਤੇ punjab ਆਣ ਕੇ ਤੇ ਵਿਰੋਧ ਸ਼ੁਰੂ ਕੀਤਾ। ਜਦੋਂ ਵਿਰੋਧ ਸ਼ੁਰੂ ਕੀਤਾ ਤਾਂ ਉਦੋਂ ਕੋਈ ਮੇਰੀ ਇੰਨੀ ਹੋਂਦ ਨਹੀਂ ਸੀ, ਕਿਸੇ ਦੇ ਨਾਲ ਮਿਲ ਮਿਲਾਪ ਨਹੀਂ। ਮੈਨੂੰ ਪੁਲਿਸ ਕੋਲੋਂ ਵੀ ਕਟਾਉਂਦੇ ਰਹੇ ਆ। ਆਪ ਵੀ ਇਹ ਮੈਨੂੰ ਲੈ ਗਿਆ ਸੀ ਸੰਨ ਛਿਆਨਵੇਂ ਦੇ ਵਿੱਚ। ਇਹਨਾਂ ਮੈਨੂੰ ਚੱਕ ਕੇ ਤੇ ਭੋਰੇ ਵਿੱਚ ਲਿਜਾ ਕੇ ਤੇ ਕੁੱਟਿਆ, ਤੇ ਪਸਲੀਆਂ ਉਦੋਂ ਵੀ ਮੇਰੀਆਂ ਤੋੜੀਆਂ। ਕਿਲੇ ਚੋਂ ਕੋਈ ਪੁਲਿਸ ਵਾਲੇ ਸੀਗੇ ਇਹਦੇ ਚੇਲੇ, ਉਹਨਾਂ ਨੇ ਮੇਰਾ ਕਾਫੀ ਮੇਰੇ ਨਾਲ ਕਰਦੇ ਵੀ ਸੀਗੇ, ਤੇ ਉਦੋਂ ਕੁੱਟਮਾਰ ਕਾਫੀ ਕੀਤੀ। ਫਿਰ ਮੇਰੇ ਤੋਂ ਪੁਲਿਸ ਤੋਂ ਵੀ ਮੈਨੂੰ ਇਹ ਕੁਟਾਉਂਦੇ ਰਹੇ ਬਹੁਤ।
ਤੁਸੀਂ ਦਿੱਲੀ ਤੋਂ ਆਉਂਦੇ ਸਾਰ ਹੀ ਵਿਰੋਧ ਜਿਹੜਾ ਸ਼ੁਰੂ ਜਨਤਕ ਕਰ ਦਿੱਤਾ ਸੀਗਾ?
ਤੇ ਹਾਂਜੀ, ਹੌਲੀ ਹੌਲੀ ਜਿੱਦਾਂ ਫਿਰ ਮੈਂ ਤਰਕਸ਼ੀਲ ਦਾ ਇੱਕ ਮੇਲਾ ਬੜਾ ਤਕੜਾ ਰੱਖਿਆ ਇੱਥੇ, ਉਹਦੇ ਵਿੱਚ ਇਹ ਇਹ ਦੌੜ ਗਿਆ ਸੀਗਾ। ਜਦੋਂ ਇਹਨੂੰ ਚੈਲੰਜ ਕੀਤਾ ਵੀ ਆਣ ਕੇ ਸਰਾਂ ਤੇ ਮਸ਼ਹੂਰ ਹੈ ਇੱਥੇ ਨੂਰ ਮਹਿਲ ਦੀ ਸਰਾਂ, ਉੱਥੇ ਮਿੱਟੀ ਦੀ ਬੋਰੀ ਅਸੀਂ ਰੱਖ ਦਿੱਤੀ ਵੀ ਜੇ ਤੂੰ ਗੁਰੂ ਨਾਨਕ ਕਹਿੰਦਾ ਵੀ ਮੈਂ ਗੁਰੂ ਨਾਨਕ ਦਾ ਅਵਤਾਰ ਆ ਤੇ ਅਸੀਂ ਬੋਰੀ ਸਿੱਟਾਂਗੇ ਉੱਤੋਂ ਤੂੰ ਬੋਚੀ। ਤੇ ਗੁਰੂ ਨਾਨਕ ਦੇਵ ਜੀ ਨੇ ਤਾਂ ਪੱਥਰ ਬਲੀਗਧਾਰੀ ਦਾ ਰੋਕਿਆ ਸੀ, ਤੇ ਜੇ ਤੂੰ ਗੁਰੂ ਨਾਨਕ ਆ, ਸੱਚੀ ਮੁੱਚੀ ਗੁਰੂ ਨਾਨਕ ਆ, ਤਾਂ ਤੂੰ ਬੋਰੀ ਰੋਕ ਲਾ। ਤੇ ਇਹ ਰਾਤੋਂ ਰਾਤ ਦਿੱਲੀ ਪਹੁੰਚ ਗਿਆ ਤੇ ਇਹਨੇ ਉਹ ਜਿਹੜੀ ਮੇਰੀ ਚੈਲੰਜ ਸੀ ਕਬੂਲ ਨਹੀਂ ਕੀਤੀ। ਤੇ ਇਹਦਾ ਨਾਮ ਵੀ ਉਦੋਂ ਹੀ ਲਾਈਟਾਂ ਵਾਲਾ ਪਿਆ। ਮੈਂ ਇਹਦਾ ਇਹਦੇ ਖਿਲਾਫ ਲਾਈਟਾਂ ਵਾਲੇ ਦਾ ਕਰਕੇ ਗੀਤ ਗਾਇਆ ਸੀਗਾ ਇੱਕ, ਬੜਾ ਮਸ਼ਹੂਰ ਹੋਇਆ ਸੀ, ਅਖਬਾਰਾਂ ਨੇ ਉਹ ਚੱਕਿਆ, ਪਪੂਲਰ ਹੋਇਆ ਸੀਗਾ, ਉਹਦੇ ਬੋਲ ਵੀ ਵਿੱਚ ਆਉਂਦੇ।
ਅਸੀਂ ਪਹਿਲਾਂ ਕੋਸ਼ਿਸ਼ਾਂ ਕਰਾਂਗੇ ਕਿ ਤੁਹਾਡੇ ਜੋ ਅੱਜ ਦੇ ਹਾਲਾਤ ਨੇ ਉਹਨਾਂ ਬਾਰੇ ਅਸੀਂ ਜਿਹੜਾ ਜਾਣਕਾਰੀ ਲਈਏ।
ਹਾਂਜੀ,
ਅੱਜ ਤੁਹਾਨੂੰ ਕਿਹਨਾਂ ਕਿਹਨਾਂ ਗੱਲਾਂ ਦੀ ਦਿੱਕਤ ਆ ਰਹੀ ਹੈ? ਜਿਵੇਂ ਤੁਹਾਡਾ ਪਰਿਵਾਰਕ ਪਰਿਵਾਰ ਕਿੰਨਾ ਜੀ, ਤੁਹਾਡਾ ਪਰਿਵਾਰਕ ਮੈਂਬਰ ਕਿੰਨੇ ਨੇ?
ਦੋ ਗੁੱਡੀਆਂ, ਦੋ ਕਾਕੇ ਆ ਜੀ। ਗੁੱਡੀ ਇੱਕ ਵੱਡੀ ਵਿਆਹੀ ਹੋਈ ਆ, ਉਹ ਆਪਣੇ ਘਰ ਆ, ਤੇ ਤਿੰਨ ਬੱਚੇ ਮੇਰੇ ਕੋਲ ਆ ਇਸ ਵੇਲੇ। ਇੱਕ ਲੱਕੜੀ ਦਾ ਕੰਮ ਕਰਦਾ ਤੇ ਦੋ ਪੜ੍ਹਦੇ ਆ ਬੱਚੇ। ਤੇ ਪਿਛਲੇ ਆ ਮੇਰੇ ਪਿਛਲੇ ਦਿਨੀ ਇਹਨਾਂ ਦੇ ਇਹਦੇ ਕੁਛ ਕਿਰਾਏ ਦੇ ਗੁੰਡਿਆਂ ਨੇ ਮੇਰੇ ਵਿੱਚ ਸੁਮੋ ਗੱਡੀ ਮਾਰ ਕੇ ਤੇ ਮੇਰੇ ਲੱਤ, ਬਾਂਹ ਤੇ ਮੋਢੇ, ਪਸਲੀਆਂ ਸਾਰੀਆਂ ਤੋੜ ਕੇ ਇੱਕ ਕਿਸਮ ਦਾ ਮਾਰ ਕੇ ਚਲੇ ਗਏ। ਜਿੱਦਾਂ ਉਹਨਾਂ ਨੇ ਐਕਸੀਡੈਂਟ ਰੂਪ ਬਣਾ ਕੇ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਤੁਸੀਂ ਇਸ ਖਿਲਾਫ ਕੋਈ ਕੰਪਲੇਂਟ ਕੀਤੀ ਹੋਵੇ ਉਸ ਵੇਲੇ?
ਹਾਂਜੀ, ਉਹ ਫਿਲੌਰ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਆ, ਪਰ ਉਹ ਕਹਿੰਦੇ ਵੀ ਪਛਾਣ ਲਓ ਕਿੱਥੋਂ, ਇਹਨਾਂ ਦੇ ਬੰਦਿਆਂ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਗੁੰਡੇ ਇਹਨਾਂ ਨੇ ਇੱਥੇ ਭਰਤੀ ਕੀਤੇ ਹੋਏ ਆ, ਤਾਂ ਹਰ ਤਰ੍ਹਾਂ ਦੇ ਇਹਨਾਂ ਦੇ ਕੋਲ ਅਨਸਰ ਹੈਗੇ ਆ।
ਤੁਸੀਂ ਇਹ ਵਿਰੋਧ ਜਿਹੜਾ ਕਰਨਾ ਸ਼ੁਰੂ ਕੀਤਾ, ਤੁਸੀਂ ਉਸ ਵੇਲੇ ਕੀ ਸੋਚ ਕੇ ਵਿਰੋਧ ਕਰਨਾ ਸ਼ੁਰੂ ਕੀਤਾ ਕਿ ਕੱਲ ਨੂੰ ਜੇ ਤੁਹਾਨੂੰ ਦਿੱਕਤਾਂ ਆਉਣ ਤੇ ਤੁਸੀਂ ਕਿਹਦੀ ਕਿਹਦਾ ਆਸਰਾ ਲੈ ਸਕਦੇ ਹੋ, ਕਿਹਦੇ ਕੋਲ ਜਾ ਕੇ ਤੁਸੀਂ ਆਪਣੀ ਫਰਿਆਦ ਕਰ ਸਕਦੇ ਹੋ?
ਵੈਸੇ ਤਾਂ ਉਦੋਂ ਤੋਂ ਕੋਈ ਇਹੋ ਜਿਹਾ ਨਹੀਂ ਸੀਗਾ ਜੀ, ਮਤਲਬ ਆਸਰਾ ਵੀ ਹੈ ਨਹੀਂ ਸੀ। ਆਪਣੇ ਆਪ ਹੀ ਜਿੱਦਾਂ ਵੀ ਮਨ ਨੂੰ ਚਾਹਿਆ ਵੀ ਇਹੋ ਜਿਹਾ ਪਖੰਡੀ ਦਾ ਵਿਰੋਧ ਕਰਨਾ ਬਹੁਤ ਜ਼ਰੂਰੀ ਬਣਦਾ ਕਿ ਇਹ ਲੋਕਾਂ ਨੂੰ ਭਲੇ ਮਾਨਸਾਂ, ਜਿੱਦਾਂ ਭੋਲੇ ਭਾਲੇ ਲੋਕ ਇਹਨਾਂ ਨੇ ਚੁੰਗਲ ਦੇ ਵਿੱਚ ਫਸਾਈ ਜਾਂਦੇ ਆ, ਇਹਨਾਂ ਨੂੰ ਨਾਮਦਾਨ ਦਿੰਦੇ ਆ, ਜਿੱਦਾਂ ਦੇ ਕੇ ਤੇ ਗੁੰਮਰਾਹ ਕੀਤਾ ਜਾਂਦਾ। ਉਹ ਪਹਿਲਾਂ ਅਸੀਂ ਦਿੰਦੇ ਰਹੇ ਆ, ਨਾਮ ਵੀ ਮੈਂ ਆਪ ਦਿੰਦਾ ਰਿਹਾ। ਜਿੱਦਾਂ ਅੱਖਾਂ ਦੀ ਇੱਕ ਨਾੜ ਘੁੱਟ ਕੇ ਤੇ ਹੁਣ ਵੀ ਮੈਂ ਕਿਸੇ ਨੂੰ ਦਿਖਾ ਸਕਦਾ, ਲਾਈਟ ਦਿਖਾ ਸਕਦਾ, ਤੇ ਉਹ ਲਾਈਟ ਇੱਥੋਂ ਅੱਖਾਂ ਦੀ ਜਦੋਂ ਨਾੜ ਘੁੱਟੀ ਦੀ ਆ ਤਾਂ ਉਹ ਭੰਬਰ ਤਾਰੇ ਜਿਹੇ ਆਉਂਦੇ ਆ ਤੇ ਮੋਹਰੇ ਚੱਕਰ ਘੁੰਮਣ ਲੱਗ ਪੈਂਦਾ, ਉਹਨੂੰ ਕਹਿ ਦਿੰਦੇ ਸੀ ਇਹ ਲਾਈਟ ਹੋ ਗਈ ਆ।
ਕੀ ਕਾਰਨ ਹੈ ਕਿ ਬਹੁਤਾਂਤ ਲੋਕ ਇਹਦੇ ਨਾਲ ਜੁੜਦੇ ਜਾ ਰਹੇ?
ਦੇਖੋ ਜੀ, ਇਹ ਜੁੜਨ ਦਾ ਕਾਰਨ ਤਾਂ ਇੱਕ ਇਹ ਹੈਗਾ ਕਿ ਇੱਥੇ ਖੂਬਸੂਰਤ ਲੜਕੀਆਂ ਨੂੰ ਇਹ ਜਿਹੜੇ ਚੜਾਉਂਦੇ ਆ, ਇਹ ਇਹਦਾ ਕੁੜੀਆਂ ਦਾ ਹੀ ਮੇਲਾ ਬਣਾਇਆ ਜਾਂਦਾ। ਸਾਡੇ punjab ਦੀਆਂ ਬਹੁ ਬੇਟੀਆਂ ਦੇ ਨਾਲ ਖਿਲਵਾੜ ਹੋ ਰਿਹਾ। ਕੁਝ ਲੋਕ ਇਹੋ ਜਿਹੇ ਅਨਸਰ ਆ ਜਿਹੜੇ ਇਹ ਲੜਕੀਆਂ ਦਾ ਕਰਕੇ ਹੀ ਇੱਥੇ, ਇਹਦੇ ਵਿੱਚ ਕੋਈ ਇਹੋ ਜਿਹੀ ਗੈਬੀ ਸ਼ਕਤੀ ਨਹੀਂ। ਜੇ ਗੈਬੀ ਸ਼ਕਤੀ ਹੋਵੇ ਤੇ ਮੈਨੂੰ ਇਹ ਕੁਝ ਵੀ ਕਰ ਸਕਦਾ।
ਇਸ ਦੇ ਪਿਛੋਕੜ ਬਾਰੇ ਕੋਈ ਜਾਣਕਾਰੀ?
ਦਰਭੰਗਾ ਜ਼ਿਲ੍ਹੇ ਦਾ ਨਖਨੌਰ ਪਿੰਡ ਦੇ ਰਹਿਣ ਵਾਲਾ ਆ, ਬਾਹਮਣ ਜਾਤੀ ਦਾ ਇਹ ਬੰਦਾ ਆ, ਬਹੁਤ ਚੁਸਤ ਆ। ਇਹਨੇ ਦਿੱਲੀ ਦਿੱਲੀ ਆਣ ਕੇ ਪਹਿਲਾ ਨਾਂ ਇਹਦਾ ਮਹੇਸ਼ ਕੁਮਾਰ ਝਾ ਆ, ਇਹਦੇ ਪਿਤਾ ਦਾ ਨਾਂ ਦੇਵਾਨੰਦ ਝਾ ਤੇ ਨਿਵੇਦਿਆ ਦੇਵੀ ਇਹਦੇ ਘਰ ਵਾਲੀ ਦਾ ਨਾਂ। ਇਹਦੇ ਦੋ ਬੱਚੇ ਸੀ, ਇੱਕ ਕੁੜੀ ਸੀ, ਇੱਕ ਮੁੰਡਾ ਦਲੀਪ ਕੁਮਾਰ, ਇੱਥੇ ਨੂਰ ਮਹਿਲ ਦੇ ਵਿੱਚ ਹੀ ਰਹਿ ਰਿਹਾ, ਕੁੜੀ ਮਰ ਗਈ ਆ। ਇਹ ਇਹਦੇ ਪਿਓ ਦੇ ਦੋ ਵਿਆਹ ਸੀਗੇ, ਇੱਕ ਵਿਆਹ ਵਿਆਹ ਕੇ ਲਿਆਂਦੀ ਹੋਈ, ਇੱਕ ਭਜਾ ਕੇ ਲਿਆਂਦੀ ਸੀਗੀ। ਉਹ ਭਜਾ ਕੇ ਲਿਆਂਦੀ ਦੇ ਇਹ ਪੇਟੋਂ ਇਹ ਆ ਕਨਸਲ, ਇਹ ਉਹਦੇ ਪੇਟੋਂ ਆ। ਉਹਦੇ ਚਾਰ ਬੱਚੇ ਸੀ ਜਿਹੜੀ ਵਿਆਹ ਕੇ ਲਿਆਂਦੀ, ਇਹਦੇ ਦੋ ਜਾਣੇ ਸੀਗੇ, ਇਹਦੇ ਕੁੜੀ ਇੱਕ ਇਹਦੀ ਭੈਣ। ਇਹ ਪਹਿਲਾਂ ਤੋਂ ਬੜਾ ਸ਼ਰਾਰਤੀ ਰਿਹਾ, ਜਿੱਦਾਂ ਦਸਵੀਂ ਚ ਵੀ ਇਹਦੀ ਫੇਲ ਹੋ ਗਿਆ ਦੋ ਤਿੰਨ ਵਾਰੀ, ਫਿਰ ਇਹਨੂੰ ਕੱਢ ਦਿੱਤਾ ਇਹਦੇ ਪਿਓ ਨੇ ਸਿਫਾਰਸ਼ਾਂ ਸ਼ਪੂਰਸ਼ਾਂ ਪਾ ਕੇ। ਫਿਰ ਇਹਨੂੰ ਹੌਲੀ ਹੌਲੀ ਇਹਨੇ ਸੰਸਕ੍ਰਿਤ ਦੀ ਬੀਏ ਕੀਤੀ ਹੈ, ਜਿਹਦਾ ਕਰਕੇ ਇਹ ਥੋੜਾ ਬਹੁਤਾ ਇਹ ਜਿੱਦਾਂ ਵੇਦਾਂ ਨੂੰ ਜਾਣਕਾਰੀ ਜਾਣਕਾਰੀ ਰੱਖਦਾ। ਇਹਨੇ ਫਿਰ ਮਾਨਵ ਧਰਮ ਦਿੱਲੀ ਦੇ ਵਿੱਚ ਆਣ ਕੇ ਪ੍ਰਚਾਰਕ ਤੌਰ ਤੇ ਕੰਮ ਕੀਤਾ। ਸੰਨ ਚੁਹੱਤਰ ਦੇ ਵਿੱਚ ਇਹ ਇੰਗਲੈਂਡ ਵਿੱਚ ਗਿਆ, ਉੱਥੋਂ ਫਿਰ ਇਹਨੂੰ ਪੱਬਾਂ ਦੇ ਵਿੱਚੋਂ ਫੜ ਕੇ, ਅਯਾਸ਼ੀਆਂ ਕਰਦੇ ਨੂੰ ਫੜ ਕੇ ਤੇ ਇਹਨਾਂ ਨੇ ਵਾਪਸ ਇੰਡੀਆ ਲੈ ਕੇ ਆਏ। ਤੇ ਤਿਰਾਸੀ ਵਿੱਚ ਇਹ ਭੜਕਦਾ ਭੜਕਦਾ ਇੱਥੇ ਨੂਰ ਮਹਿਲ ਆਣ ਕੇ, ਉੱਥੇ ਦਿੱਲੀ ਦਾ ਨਾਂ ਹੈਗਾ ਵੇਦ ਪ੍ਰਵਕਤਾ, ਅੱਗੇ ਆਉਂਦਾ ਤੁਰਿਆ ਜਾ ਰਿਹਾ, ਉਹਦਾ ਉਹਦਾ ਨਾਂ ਚੇਂਜ ਕਰਦਾ ਆਉਂਦਾ।
ਉਹ ਨਾਮ ਨਾ ਇੰਨਾ ਹੁਣ ਅਸੀਂ ਇੱਥੇ ਇਸ ਵੇਲੇ ਦਾ ਜਿਹੜਾ ਨਾਮ ਹੈ ਆਸ਼ੂਤੋਸ਼।
ਹੁਣ ਇੱਥੇ ਇਹਨੇ ਆਸ਼ੂਤੋਸ਼ ਰੱਖ ਲਿਆ, ਆਸ਼ੂਤੋਸ਼।
ਇਸ ਵੇਲੇ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਤੁਹਾਡੇ ਘਰ ਦੇ ਹਾਲਾਤ ਬਹੁਤ ਯਾਨੀ ਕਿ ਮੁਸ਼ਕਿਲ ਨਾਲ ਚੱਲ ਰਹੇ ਨੇ। ਘਰ ਵੀ ਅਸੀਂ ਤੁਹਾਡਾ ਦੇਖ ਰਹੇ ਹਾਂ, ਇਹ ਤੁਹਾਡਾ ਆਪਣਾ ਹੈ ਜਾਂ
ਇਹ ਜੀ ਇਹ ਕਿਰਾਏ ਤੇ ਆ। ਪਹਿਲਾਂ ਤਾਂ ਕਹਿੰਦੇ ਸੀ ਵੀ ਤੁਸੀਂ ਸਵਾਰ ਸੂਰ ਲਵੋ, ਆ ਖੰਡਰ ਹੀ ਪਿਆ ਸੀਗਾ। ਜਦੋਂ ਮਾੜਾ ਮੋਟਾ ਸਵਾਰਿਆ, ਫਿਰ ਕਹਿੰਦੇ ਜੀ ਅਸੀਂ ਤਾਂ ਹਜ਼ਾਰ ਰੁਪਈਆ ਕਿਰਾਇਆ ਲਵਾਂਗੇ। ਤੋ ਦੇਖ ਲਓ ਵੀ ਇਹ ਹਜ਼ਾਰ ਰੁਪਈਏ ਵਾਲਾ ਆ ਕਿ ਕਿੱਦਾਂ ਦਾ ਆ। ਤੇ ਬੜੀ ਮੁਸ਼ਕਲ ਦੇ ਨਾਲ ਰੋਟੀ ਪਾਣੀ ਦਾ ਵੀ ਗੁਜ਼ਾਰਾ, ਮੈਂ ਮੇਰੀ ਲੱਤ ਵੀ ਟੁੱਟੀ ਹੈ, ਤੋ ਬਹੁਤ ਔਖਾ ਹੋ ਕੇ ਜਿੱਦਾਂ ਮਤਲਬ ਕੁਛ ਪਿਛਲੇ ਸਾਲ ਤੇ ਜਿੱਦਾਂ ਦਾ
ਬੱਚਿਆਂ ਦੀ ਪੜ੍ਹਾਈ ਲਿਖਾਈ? ਤੁਸੀਂ ਇਸ ਵੇਲੇ ਕੰਮ ਕਰ ਨਹੀਂ ਪਾ ਰਹੇ ਜਾਂ ਕੋਈ ਕੰਮ ਮਿਲ ਨਹੀਂ ਰਿਹਾ, ਕੀ ਦਿੱਕਤ ਹੈ? ਕੋਈ ਸਰੀਰ
ਮੇਰੀ ਜਿੱਦਾਂ ਹੁਣ ਸਰੀਰਕ ਤੌਰ ਤੇ ਮੇਰਾ ਕੰਮ ਨਹੀਂ ਕਰਦਾ ਸਰੀਰ ਤੇ ਬਿਲਕੁਲ ਡੈਡ ਆ। ਲੱਤ ਮੇਰੀ ਇਹ ਜਿਹੜੀ ਹੈ ਇਹਦੇ ਵਿੱਚ ਸਰੀਆ ਪਿਆ ਹੋਇਆ ਤੇ ਮੈਂ
ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਕੋਈ ਗੱਲ।
ਇਹਦੇ ਵਿੱਚ ਇੱਥੇ ਆਪਰੇਸ਼ਨ ਹੋ ਕੇ।
ਐਕਸੀਡੈਂਟ ਤੋਂ ਬਾਅਦ ਦਾ, ਐਕਸੀਡੈਂਟ ਜਦੋਂ ਹੋਇਆ ਜਾਂ ਉਸ ਤੋਂ ਪਹਿਲਾਂ ਦਾ?
ਇਹ ਨਹੀਂ, ਐਕਸੀਡੈਂਟ ਹੋਣ ਤੇ ਨਾਲ ਹੀ ਹੈ, ਫਿਰ ਉੱਥੇ ਦਬਾਬਾ ਹਸਪੀਟਲ ਦੇ ਵਿੱਚ ਮੇਰਾ ਇਲਾਜ ਚੱਲਦਾ ਜੀ।
ਅੱਛਾ ਅੱਛਾ।
ਹਾਂਜੀ।
ਯਾਨੀ ਕਿ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਜਿਹੜੇ ਬੰਦੇ
ਕੋਈ ਨਹੀਂ, ਕੋਈ ਨਹੀਂ, ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਇਹਨਾਂ ਕੋਲ, ਇਹ ਸੈੱਲ ਹੀ ਇਦਾਂ ਦੇ ਆ। ਤਾਂ ਡੀਜੀਪੀ ਤੱਕ ਤੇ ਇਹਨਾਂ ਨੂੰ ਸਲੂਟ ਮਾਰਦਾ। ਜਦੋਂ ਉਹਨਾਂ ਨੇ ਦੋ ਹਜ਼ਾਰ ਪੰਜ ਦੇ ਵਿੱਚ ਹਿਰਨ ਮਾਰਿਆ, ਮੈਂ ਉਹ ਵੀ ਕੇਸ ਹਾਈ ਕੋਰਟ ਚ ਲਾਇਆ, ਤਾਂ ਉਦੋਂ ਮੇਨਕਾ ਗਾਂਧੀ ਨੇ ਮੈਨੂੰ ਲਖਣਪਾਲ ਜੀ ਕੋਲ ਭੇਜਿਆ। ਫਿਰ ਉਹਨਾਂ ਡੀਜੀਪੀ ਭੁੱਲਰ ਸੀਗਾ ਉਦੋਂ, ਉਹਨੇ ਅਸਲਾ ਵੀ ਦੇ ਕੇ ਧੱਕੇ ਇਹਨਾਂ ਨੂੰ ਦਿੱਤਾ ਹੋਇਆ ਕਿ ਜਿਹੜੇ ਜਾਲੀ ਬੰਦੇ ਆ, ਜਿਹੜੇ ਅਨਸਰ ਦੂਰੋਂ ਦੂਰੋਂ ਤੋਂ ਭੱਜ ਕੇ ਪੁਲਿਸ ਦੇ ਭਗੌੜਾ ਲੋਕ ਆ, ਜਿਹੜੇ ਨਾਮ ਬਦਲ ਕੇ ਬੈਠੇ ਆ, ਸਿੰਘ ਤੋਂ ਆਨੰਦ ਰੱਖਿਆ, ਲੜਕੀਆਂ ਕੋਰਾਂ ਤੋਂ ਭਾਰਤੀਆਂ ਰੱਖਿਆ ਹੋਇਆ, ਉਹਨਾਂ ਦੀ ਜਿਹੜੀ ਪਿਛੋਕੜ ਪਹਿਚਾਣ ਆ ਉਹ ਖਤਮ ਕੀਤੀ ਹੋਈ ਆ ਵੀ ਇਹ ਕੌਣ ਆ, ਉਹਨਾਂ ਦਾ ਕੋਈ ਪਤਾ ਨਹੀਂ, ਕੋਈ ਏਜੰਸੀ ਕੋਈ ਇਹਨਾਂ ਦੀ ਜਾਂਚ ਹੀ ਨਹੀਂ ਕਰ ਰਹੀ।
ਜਾਂਚ
ਸਰਕਾਰਾਂ ਇਹਨਾਂ ਦੇ ਵੋਟਾਂ, ਇਹਨਾਂ ਦਾ ਵੋਟ ਬੈਂਕ ਆ, ਸਰਕਾਰ ਕੋਈ ਵੀ ਇਹਨਾਂ ਨੂੰ ਹੱਥ ਨਹੀਂ ਪਾ ਰਿਹਾ। ਤੇ ਇਸ ਕਰਕੇ ਅਸੀਂ ਜਾਣੀ ਨਾਕਾਮ ਹੋ ਜਾਂਦੇ ਆ।
ਇਹਨੇ ਕੁਝ ਚਿਰ ਪਹਿਲਾਂ ਸਿੱਧਾ ਦਰਬਾਰ ਸਾਹਿਬ ਉੱਥੇ ਵੀ ਚੁਣੌਤੀ ਭੇਜੀ ਸੀਗੀ ਕਿ ਕੋਈ ਚੈਲੰਜ ਵਾਸਤੇ ਵਿਚਾਰ ਗੋਸ਼ਟੀ ਦੀ, ਜਾਂ ਇਹਨੇ ਝੋਨਾ ਲਾਉਣ ਵਾਲੀ ਕੋਈ ਗੱਲਬਾਤ ਕਹੀ ਸੀਗੀ। ਉਹਦੇ ਸੰਬੰਧ ਵਿੱਚ ਕੁਝ ਪੰਥਕ ਆਗੂਆਂ ਵੱਲੋਂ ਜਾਂ ਕੋਈ ਸੁਚੇਤ ਸਿਰਾਂ ਵੱਲੋਂ ਕੋਈ ਇਹੋ ਜਿਹੀ ਗੱਲਬਾਤ ਆਈ ਹੋਵੇ ਜਿਹੜਾ ਇਹਨਾਂ ਨੂੰ ਜਵਾਬ ਦੇਣਾ ਚਾਹੁੰਦੇ ਹੋਣ?
ਜਿਹੜੀ ਜਦੋਂ ਕੋਈ ਵੀ ਆਗੂ ਜਾਂ ਕੋਈ ਗੱਲ ਚੱਕਣੀ ਚਾਹੁੰਦਾ ਤੇ ਬਾਦਲ ਸਾਹਿਬ ਮੂਹਰੇ ਆ ਜਾਂਦੇ ਸੀਗੇ। ਸੁਰਿੰਦਰ ਕੌਰ ਨੇ ਆਪ ਤਾਂ ਡੇਰੇ ਲੈ ਕੇ ਦਿੱਤੇ ਹੋਏ ਇਹਨਾਂ ਨੂੰ ਬਣਾ ਕੇ, ਤੇ ਜਦੋਂ ਸੁਰਿੰਦਰ ਕੌਰ ਤੇ ਸੁਖਬੀਰ ਜੀ ਨਾਲ ਆ ਤਾਂ ਉਹ ਇਹਨਾਂ ਨੂੰ ਕੀ ਡਰ ਆ, ਭਾਵੇਂ ਇਸ ਝੋਨਾ ਲਾ ਕੇ ਛੱਡ ਕੇ ਜੋ ਮਰਜ਼ੀ ਲਾਉਣ ਇੱਥੇ, ਤੇ ਉਹਨਾਂ ਦੀ ਸ਼ਹਿ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ।
ਤੁਹਾਨੂੰ ਕਾਫੀ ਸਮਾਂ ਹੋ ਗਿਆ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਜੇ ਆਪਾਂ ਦੋ ਹਜ਼ਾਰ ਬਾਰਾਂ ਦੀ ਗੱਲ ਕਰੀਏ, ਇਸ ਸਮੇਂ ਦੌਰਾਨ ਦਿੱਕਤਾਂ ਵੀ ਬਹੁਤ ਆਈਆਂ ਨੇ, ਬਹੁਤ ਕੁਝ ਤੁਸੀਂ ਆਪਣੇ ਸਰੀਰ ਤੇ ਹੰਢਾਇਆ, ਦੁੱਖ ਝੱਲੇ ਨੇ, ਪਰਿਵਾਰ ਨੇ ਪੂਰੇ ਝੱਲੇ।
ਬਹੁਤ
ਪਰਿਵਾਰਕ ਪੱਖੋਂ ਤੁਹਾਨੂੰ ਕਿਹੋ ਜਿਹਾ ਸਪੋਰਟ ਮਿਲਿਆ?
ਬਾਕੀ ਮੇਰੇ ਬੱਚੇ ਵੀ ਮੇਰੇ ਨਾਲ ਸਹਿਮਤ ਆ, ਘਰ ਦੇ ਵੀ ਮੇਰੇ ਨਾਲ ਸਹਿਮਤ ਆ। ਮੈਨੂੰ ਮਤਲਬ ਜੇ ਮੈਂ ਵਿਰੋਧ ਕਰਦਾ ਵੀ ਆ ਤਾਂ ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਨੂੰ ਇਹੀ ਦੱਸਿਆ ਹੋਇਆ ਕਿ ਵਾਰ-ਵਾਰ ਮੁੜ ਕੇ ਜ਼ਿੰਦਗੀ ਨਹੀਂ ਆਉਣੀ, ਨਾ ਇਹ ਮਾਨਸ ਜਨਮ ਨਹੀਂ ਮਿਲਣਾ, ਤੇ ਜੇ ਹੋ ਸਕਦਾ ਜਿੰਨਾ ਕੁ ਸਾਡੇ ਵਿੱਚ ਸਵਾਸ ਹੈਗੇ, ਇਹੋ ਜਿਹੇ ਪਖੰਡੀਆਂ ਦਾ ਮੈਂ ਵਿਰੋਧ ਕਰਦਾ ਰਹੂੰ। ਮੈਂ ਇਹਨਾਂ ਦਾ ਇੱਕ ਜਿੱਦਾਂ ਮਤਲਬ
ਮੈਨੂੰ ਲੱਗਦਾ ਕਿ ਇੱਥੇ ਤੁਹਾਡੇ ਨਾਲ ਨਾਲ ਸਾਨੂੰ ਵੀ ਸਾਰਿਆਂ ਨੂੰ ਸੋਚਣਾ ਬਣਦਾ ਹੈ ਕਿ ਇਹ ਕਾਫਲਾ ਕਿਤੇ ਤੁਹਾਡੇ ਇਕੱਲਿਆਂ ਤੱਕ ਸੀਮਤ ਨਾ ਰੱਖ ਦਈਏ, ਸਾਨੂੰ ਵੀ ਤੁਹਾਡੇ ਨਾਲ ਮਿਲ ਕੇ ਚੱਲਣਾ ਚਾਹੀਦਾ ਕਿ ਕਿਉਂਕਿ ਤੁਹਾਡੇ ਵੀ ਸਿਰਫ ਘਰ ਦਾ ਮਸਲਾ ਨਹੀਂ ਹੈ।
ਹਾਂਜੀ ਮੇਰਾ
ਜੇ ਤੁਸੀਂ ਪਖੰਡੀਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੋਈ ਮੁਹਿੰਮ ਵਿੱਢੀ ਹੈ ਤੇ ਆਪਣੇ ਆਪ ਨੂੰ ਵਾਰਨ ਵਾਸਤੇ ਤਿਆਰ ਹੋ ਤਾਂ ਸੋ ਹਾਂ ਉਹ ਵੀ ਔਰ ਦੇਖਣ ਵਿੱਚ ਵੀ ਆ ਰਿਹਾ ਜੀ ਕਿ ਕਿੰਨੇ ਕੁਝ ਇਹਨਾਂ ਨੇ ਆਪਣੇ ਸਰੀਰ ਤੇ ਹੰਢਾਇਆ ਹੋਇਆ। ਤੁਹਾਨੂੰ ਕਿਸੇ ਕੋਈ ਪੰਥਕ ਜਥੇਬੰਦੀਆਂ ਵੱਲੋਂ ਕੋਈ ਸਪੋਰਟ ਮਿਲੀ ਹੋਵੇ ਹੁਣ ਤੱਕ ਦੀ?
ਜਿੱਦਾਂ ਹੁਣ ਮੈਂ ਮੇਰਾ ਐਕਸੀਡੈਂਟ ਹੋਇਆ ਜੀ ਦਾਦੂਵਾਲ ਸਾਹਿਬ ਨੇ, ਬਲਜੀਤ ਸਿੰਘ ਦਾਦੂਵਾਲ, ਉਹਨਾਂ ਨੇ ਪੱਚੀ ਹਜ਼ਾਰ ਰੁਪਈਆ ਜਮ੍ਹਾਂ ਕਰਵਾਇਆ ਜਾ ਕੇ ਉਸੇ ਦਿਨ ਹੀ, ਦੂਜੇ ਦਿਨ ਹੀ ਮੇਰੇ ਆਪਰੇਸ਼ਨ ਹੋਣ ਦਾ ਜਿਹੜਾ ਸੀ ਉਹਨਾਂ ਨੇ ਜਮ੍ਹਾਂ ਕਰਵਾਇਆ।
ਸ਼ਾਬਾਸ਼, ਸ਼ਾਬਾਸ਼।
ਤੇ ਫਿਰ ਮੈਨੂੰ ਕੋਈ ਮਤਲਬ ਮੇਰਾ ਕੋਈ ਵਾਕਬ ਨਹੀਂ ਸੀਗਾ, ਸਿੰਘ ਤੁਹਾਡੀ ਕੋ ਏਜ ਦੇ ਸੀਗੇ, ਉਹਨਾਂ ਨੇ ਮੈਨੂੰ ਦਸ ਹਜ਼ਾਰ ਰੁਪਈਆ ਭੇਜਿਆ ਤੇ ਉਹ ਕੋਈ ਮੇਰਾ ਵਾਕਬ ਨਹੀਂ, ਅੱਜ ਤੱਕ ਮੈਂ ਉਹਨਾਂ ਨੂੰ ਮਿਲਿਆ ਨਹੀਂ ਹੈਗਾ, ਤੇ ਉਹਨਾਂ ਨੇ ਦਸ ਹਜ਼ਾਰ ਰੁਪਈਆ ਮੈਨੂੰ ਮੇਰੇ ਅਕਾਊਂਟ ਵਿੱਚ ਪਾ ਦਿੱਤਾ। ਉਹਨਾਂ ਨੇ ਅਖਬਾਰ 'ਚ ਮੇਰਾ ਅਕਾਊਂਟ ਪੜ੍ਹ ਕੇ ਤੇ ਉਹਦੇ ਵਿੱਚ ਪਾ ਕੇ ਤੇ ਮੈਨੂੰ ਫੋਨ ਕਰ ਦਿੱਤਾ ਵੀ ਤੇਰੇ ਅਸੀਂ ਦਸ ਹਜ਼ਾਰ ਰੁਪਈਆ ਭੇਜ ਦਿੱਤਾ। ਬਾਕੀ ਹੋਰ ਕਿਸੇ ਜਥੇਬੰਦੀ ਨੇ ਮੇਰੇ ਯਾਨੀ ਕਿ ਕੋਈ ਕਿਸੇ ਨੇ ਪਤਾ ਨਹੀਂ ਲਿਆ।